ਪਸ਼ੂ ਚਾਰ ਪੰਜ ਫੀਸਦੀ ਜਾਗੇ ਨੇ। ਮਨੁੱਖਾਂ ਦੇ ਵਿੱਚ ਜਿਹੜੇ ਦਾਰਸ਼ਨਿਕ, ਚਿੰਤਕ, ਫਿਲਾਸਫਰ ਬੜੇ ਚੋਟੀ ਦੇ ਵਿਦਵਾਨ ਨੇ, ਉਹ ਚੌਦਾਂ ਪੰਦਰਾਂ ਫੀਸਦੀ ਜਾਗਦੇ ਨੇ, ਬਾਕੀ ਤੇ ਜਾਗਤ ਸੋਇਆ ਜਨਮ ਗਵਾਇਆ। ਮਹਾਰਾਜ ਕਹਿੰਦੇ ਜ਼ਿੰਦਗੀ ਅਜਾਈਂ ਚਲੀ ਗਈ ਸੁੱਤਿਆਂ ਸੁੱਤਿਆਂ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਕੋਈ ਲੋੜ ਨਹੀਂ, ਉਹ ਨਹੀਂ ਸੁਣਦਾ, ਉਹਨੂੰ ਲੋੜ ਹੀ ਨਹੀਂ ਸੁਣਨ ਦੀ, ਫਿਰ ਕਿਉਂ ਜਪੀਏ? ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗ ਆਈ। ਸੁੱਤੇ ਮਨ ਨੂੰ ਜਗਾਣਾ ਹੈ। ਹੁਣ ਦੋ ਨੁਕਤੇ ਧਿਆਨ ਨਾਲ ਸੁਣ ਲੈਣਾ, ਭਾਵੇਂ ਸਮਾਂ ਤੇ ਕਾਫੀ ਹੋ ਗਿਆ, ਲੇਟ ਵੀ ਹੋ ਗਏ ਅੱਜ, ਤੁਸੀਂ ਕਾਰ ਵਿਹਾਰ ਤੇ ਜਾਣਾ ਹੁੰਦਾ। ਕੁਝ ਬੁਨਿਆਦੀ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ ਤਾਂ ਕਿ ਜ਼ਿੰਦਗੀ 'ਚ ਕੰਮ ਆਵਣ। ਔਰ ਗੁਰੂ ਨਾਨਕ ਨੇ ਕੁਝ ਛੁਪਾਇਆ ਨਹੀਂ, ਸਭ ਕੁਝ ਸਾਹਮਣੇ ਰੱਖ ਦਿੱਤਾ। ਅਵਤਾਰੀ ਪੁਰਸ਼ ਦੀ ਪਹਿਚਾਣ ਹੁੰਦੀ, ਉਹਦੇ ਕੋਲ ਰੱਬੀ ਕਲਾਮ ਆਉਂਦਾ ਹੈ, ਉਹਦੇ ਕੋਲ ਪਰਮਾਤਮਾ ਦੇ ਬੋਲ ਆਉਂਦੇ ਨੇ। ਮੁਹੰਮਦ ਸਾਹਿਬ ਨੇ ਬੜਾ ਸੋਹਣਾ ਨਾਮ ਆਪਣਾ ਰੱਖਿਆ ਹੈ, ਪੈਗੰਬਰ। ਪਤਾ ਹੈ ਪੈਗੰਬਰ ਕਿਸ ਨੂੰ ਕਹਿੰਦੇ ਨੇ? ਘਰ ਘਰ ਪੈਗਾਮ ਪਹੁੰਚਾਉਣ ਵਾਲਾ। ਜਿਵੇਂ ਇੱਕ ਪੋਸਟਮੈਨ ਹੈ, ਘਰ ਘਰ ਚਿੱਠੀ ਪਹੁੰਚਾ ਰਿਹਾ। ਬੜਾ ਨਿਰਮਾਣ ਸ਼ਬਦ ਹੈ ਪੈਗੰਬਰ, ਕੋਈ ਬਹੁਤ ਉੱਚਾ ਪੂਜਨੀਕ ਸ਼ਬਦ ਨਹੀਂ ਹੈ। ਪੈਗੰਬਰ ਘਰ ਘਰ ਦੇ ਪੈਗਾਮ ਪਹੁੰਚਾਉਣ ਵਾਲਾ। ਕਲਗੀਧਰ ਪਾਤਸ਼ਾਹ ਕਹਿੰਦੇ, ਜੋ ਨਿਜ ਪ੍ਰਭੂ ਮੋ ਸੋ ਕਹਾ ਸੋ ਕਹਿਓ ਜਗ ਮਾਹਿ। ਜੋ ਕੁਝ ਪ੍ਰਭੂ ਨੇ ਮੈਨੂੰ ਆਖਿਆ ਜਗਤ ਨੂੰ ਕਹਿ ਰਿਹਾ, ਮੇਰੇ ਆਪਣੇ ਕੋਈ ਬੋਲ ਨਹੀਂ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲ। ਜੋ ਖਸਮ ਦੇ ਬੋਲ ਆਏ ਨੇ ਮੈਂ ਜਗਤ ਨੂੰ ਸੁਣਾ ਰਿਹਾ ਗੁਰੂ ਨਾਨਕ। ਸੰਤ ਤੇ ਭਗਤ ਉਸ ਨੂੰ ਕਹਿੰਦੇ ਨੇ ਜੋ ਖਸਮ ਦੇ ਬੋਲ ਸੁਣ ਲੈਂਦਾ ਹੈ, ਸੁਣ ਲੈਂਦਾ ਔਰ ਆਨੰਦ ਮਾਣਦਾ ਹੈ। ਜਿਹੜਾ ਉਹਨਾਂ ਬੋਲਾਂ ਨੂੰ ਜੋ ਸੁਣਦਾ ਹੈ ਜਗਤ ਦੇ ਸਪਸ਼ਟ ਰੂਪ ਦੇ ਵਿੱਚ ਬਿਆਨ ਕਰ ਸਕਦਾ ਹੈ, ਉਹ ਅਵਤਾਰ ਸ਼੍ਰੇਣੀ ਦੇ ਚ ਆ ਜਾਂਦਾ ਹੈ, ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ, ਹਰ ਬੰਦਾ ਉਸ ਨੂੰ ਸੁਣਾ ਨਹੀਂ ਸਕਦਾ। ਅਵਲ ਤੇ ਜਦ ਉਹ ਸੁਣਦਾ ਉਸ ਅਨਾਹਦ ਨਾਦ ਨੂੰ ਇਤਨਾ ਮਸਤ ਹੋ ਜਾਂਦਾ, ਇਤਨਾ ਸਮਾਧੀ ਲੀਨ ਹੋ ਜਾਂਦਾ ਹੈ, ਇਤਨਾ ਰਸ ਦੇ ਵਿੱਚ ਵਿਭੋਰ ਹੋ ਜਾਂਦਾ ਹੈ, ਕਿਆ ਕਹੀਏ ਕਿਛ ਕਹਿਣ ਨਾ ਜਾਏ, ਨਹੀਂ ਕਹਿ ਸਕਦਾ, ਖਾਮੋਸ਼ ਹੋ ਜਾਂਦਾ। ਇਸ ਅਵਸਥਾ 'ਚ ਕਰੀਬਨ ਕਰੀਬਨ ਸਾਰੇ ਖਾਮੋਸ਼ ਹੋ ਜਾਂਦੇ ਨੇ, ਸੰਤ ਜਨ, ਭਗਤ ਜਨ।
ਜਿਹੜੇ ਉਸੇ ਬੋਲ ਨੂੰ ਆਪਣੇ ਸ਼ਬਦਾਂ ਦੇ ਭਾਂਡਿਆਂ ਦੇ ਵਿੱਚ ਪਰੋਸ ਕੇ ਉਸੇ ਧੁਨ ਨੂੰ ਜਗਤ ਦੇ ਸਾਹਮਣੇ ਰੱਖਦੇ ਨੇ, ਉਹ ਅਵਤਾਰ ਸ਼੍ਰੇਣੀ ਦੇ ਚ ਆ ਜਾਂਦੇ ਨੇ, ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦੇ ਨੇ। ਲੇਕਿਨ ਹੁਣ ਅਵਤਾਰ ਦੀ ਪਹਿਚਾਣ ਕੌਣ ਕਰੇਗਾ? ਹੁੰਦੀ ਨਹੀਂ। ਮੈਂ ਫਿਰ ਅਰਜ਼ ਕਰਾਂ, ਅਵਤਾਰੀ ਪੁਰਸ਼ ਆਪਣੇ ਸਮੇਂ ਠੁਕਰਾਏ ਗਏ ਨੇ, ਸਾਰੇ ਹੀ ਠੁਕਰਾਏ ਗਏ, ਇੱਕ ਵੀ ਨਹੀਂ ਪੂਜਿਆ ਗਿਆ। ਈਸਾ ਸੂਲੀ ਤੇ ਚੜ੍ਹਿਆ ਹੋਇਆ ਹੈ। ਮੁਹੰਮਦ ਸਾਹਿਬ ਨੂੰ ਸਾਰੀ ਜ਼ਿੰਦਗੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਬਦਰ ਦੀ ਲੜਾਈ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਿਹਾ ਗਿਆ। ਪੰਜਵੇਂ ਗੁਰੂ ਨਾਨਕ ਤੱਤੀ ਤਵੀ ਤੇ ਬੈਠੇ। ਨੌਵੇਂ, ਦਸਵੇਂ, ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ੍ਹ ਕੇ ਦੇਖੋ, ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਸੀ। ਰਾਮ ਬਨਵਾਸ ਪਏ ਕਰਦੇ ਨੇ, ਖੁਦ ਮਾਂ ਹੀ ਸਹਿਮਤ ਨਹੀਂ ਹੋਈ, ਭਾਵੇਂ ਚਲੋ ਮਤਰੇਈ ਸੀ, ਉਸ ਦੇ ਉੱਤੇ ਵੀ ਕੱਖ ਅਸਰ ਨਹੀਂ ਪਿਆ। ਪਿਤਾ ਦਸ਼ਰਥ ਨੇ ਵੀ ਸਿਰਫ ਪੁੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ। ਕੰਸ ਕ੍ਰਿਸ਼ਨ ਨਾਲ ਸਹਿਮਤ ਨਹੀਂ ਹੋਇਆ, ਦੁਰਯੋਧਨ ਸਹਿਮਤ ਨਹੀਂ ਹੋਇਆ, ਸਾਰਾ ਘਰਾਨਾ ਸਹਿਮਤ ਨਹੀਂ ਹੋਇਆ ਕ੍ਰਿਸ਼ਨ ਦੇ ਨਾਲ। ਜੰਗ ਹੋਈ, ਯੁੱਧ ਹੋਇਆ। ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਏ। ਉਹਦਾ ਇੱਕ ਕਾਰਨ ਵੀ ਮੈਂ ਅਰਜ਼ ਕਰਾਂ। ਸੰਤ ਨੂੰ ਕੌਣ ਪਹਿਚਾਣ ਸਕਦਾ ਹੈ? ਪਹਿਲੇ ਸੰਤ ਦੀ ਗੱਲ ਕਰੀਏ, ਕੌਣ ਪਹਿਚਾਣੇਗਾ? ਕੱਪੜਿਆਂ ਤੋਂ ਪਹਿਚਾਣ ਕਰੋਗੇ, ਕੱਪੜੇ ਤੇ ਸੁਹਾਗਣ ਦੇ ਤੇ ਵੇਸਵਾ ਦੇ ਇੱਕੋ ਹੀ ਜਿਹੇ ਆਉਂਦੇ ਨੇ। ਕੱਪੜੇ ਤੇ ਕਈ ਦਫਾ ਡਾਕੂ ਦੇ ਕੋਲ ਵੀ ਪੁਲਿਸ ਦੀ ਵਰਦੀ ਹੁੰਦੀ ਹੈ, ਪੁਲਿਸ ਨੇ ਵੀ ਪੁਲਿਸ ਦੀ ਵਰਦੀ ਪਾਈ ਹੁੰਦੀ ਹੈ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਇਹਦੇ 'ਚ ਪੁਲਿਸਮੈਨ ਕਿਹੜਾ ਹੈ ਤੇ ਡਾਕੂ ਕਿਹੜਾ ਹੈ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਵੇਸਵਾ ਕਿਹੜੀ ਹੈ ਤੇ ਸੁਹਾਗਣ ਕਿਹੜੀ ਹੈ, ਕੱਪੜੇ ਤੇ ਇੱਕੋ ਜਿਹਾ ਹੋਣਗੇ, ਹਾਰ ਸ਼ਿੰਗਾਰ ਤੇ ਇੱਕੋ ਜਿਹਾ ਹੋਵੇਗਾ, ਪਹਿਚਾਣ ਕਰਨੀ ਔਖੀ ਹੋ ਜਾਏਗੀ। ਸੰਤ ਨੂੰ ਕੌਣ ਪਹਿਚਾਣੇਗਾ? ਦੋ ਚਾਰ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ। ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ, ਭਾਵੇਂ ਜਵਾਨ ਉਸ ਦੇ ਸਾਹਮਣੇ ਹੈ। ਜਵਾਨ ਦੀ ਉਮੰਗ ਕੀ ਆਉਂਦੀ ਹੈ, ਤਰੰਗ ਕੀ ਆਉਂਦੀ ਹੈ, ਜਜ਼ਬਾਤ ਕੀ ਆਉਂਦੇ ਨੇ, ਇੱਕ ਬੱਚੇ ਨੂੰ ਕੀ ਪਤਾ ਹੈ, ਭਾਵੇਂ ਜਵਾਨ ਉਸ ਦੇ ਸਾਹਮਣੇ ਨੇ। ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ। ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ, ਭਾਵੇਂ ਬੁੱਢੇ ਉਸ ਦੇ ਸਾਹਮਣੇ ਹੈ। ਬੁੱਢੇ ਦੀਆਂ ਖੂਬੀਆਂ ਕੀ ਨੇ, ਬੁੱਢੇ ਕੋਲ ਸੂਝ ਸਮਝ ਕੀ ਹੈ, ਬੁੱਢੇ ਦੀਆਂ ਮਜਬੂਰੀਆਂ ਕੀ ਨੇ, ਕਮਜ਼ੋਰੀਆਂ ਕੀ ਨੇ, ਇੱਕ ਜਵਾਨ ਨੂੰ ਕੀ ਪਤਾ ਹੈ।
ਬੁੱਢਾ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ। ਬੁਢੇਪਾ ਕੀ। ਤੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ, ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸਨੇ ਇਸ਼ਨਾਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੋਢਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਗਿਆ ਹੋਵੇ। ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ, ਉਂਝ ਨਹੀਂ ਪਤਾ ਚੱਲਦਾ। ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕਿਸ ਨੂੰ ਕਹਿੰਦੇ ਨੇ, ਉਂਝ ਨਹੀਂ ਪਤਾ ਚੱਲਦਾ, ਉਂਝ ਨਹੀਂ, ਉਂਝ ਨਹੀਂ। ਗੁਰੂ ਨਾਨਕ ਨੇ ਕਿਹਾ, ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਇ। ਅਗਲਾ ਜਿਤਨਾ ਉੱਚਾ ਹੈ ਉਤਨਾ ਹੀ ਉੱਚਾ ਕੋਈ ਹੋਵੇ ਤੇ ਸਮਝ ਸਕਦਾ ਹੈ। ਜਵਾਨ ਹੀ ਜਵਾਨ ਨੂੰ ਸਮਝ ਸਕਦਾ ਹੈ, ਬੱਚਾ ਨਹੀਂ ਸਮਝ ਸਕਦਾ। ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਹੈ, ਜਵਾਨ ਨਹੀਂ ਸਮਝ ਸਕਦਾ। ਬੁੱਢੇ ਨੂੰ ਕੀ ਪਤਾ, ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ। ਆਮ ਬੰਦੇ ਨੂੰ ਕੀ ਪਤਾ ਸੰਤਪਣਾ ਕੀ ਹੁੰਦਾ। ਸੰਤ ਇੱਕ ਅਵਸਥਾ ਦਾ ਨਾਮ ਹੈ, ਸੰਤ ਇੱਕ ਹਾਲਤ ਦਾ ਨਾਮ ਹੈ, ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ। ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ। ਏਵਡ ਉੱਚਾ ਹੋਵੇ ਕੋਇ। ਪਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪਰਮਾਤਮਾ ਜੈਸੇ ਹੋਣ ਦਾ। ਹਰ ਮਨੁੱਖ ਦਾ ਭਵਿੱਖ ਹੈ ਪਰਮਾਤਮਾ ਹੋਣਾ। ਭਗਤ ਕਬੀਰ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰੀ ਦਾ ਭਗਤ ਐਸਾ ਚਾਹੀਦਾ ਹੈ, ਕੈਸਾ? ਜੈਸਾ ਹਰੀ ਹੈ। ਜੈਸਾ ਹਰੀ ਸਰੂਪ ਕਰਕੇ ਨਹੀਂ, ਜੈਸਾ ਹਰੀ ਸੁਭਾਅ ਕਰਕੇ। ਜੈਸਾ ਹਰੀ ਦਾ ਸੁਭਾਅ ਹੈ ਐਸਾ ਭਗਤ ਚਾਹੀਦਾ ਹੈ, ਤਾਂ ਜਾ ਕੇ ਮਿਲਾਪ ਹੁੰਦਾ ਹੈ। ਸ਼ਕਲ ਸੂਰਤ ਮੇਲ ਖਾਂਦੀ ਹੋਵੇ, ਖੂਨ ਮੇਲ ਖਾਂਦਾ ਹੋਵੇ, ਜ਼ਾਤ ਮੇਲ ਖਾਂਦੀ ਹੋਵੇ, ਮਜ਼ਹਬ ਮੇਲ ਖਾਂਦਾ ਹੋਵੇ, ਮੁਲਕ ਮੇਲ ਖਾਂਦਾ ਹੋਵੇ, ਭਾਸ਼ਾ ਮੇਲ ਖਾਂਦੀ ਹੋਵੇ, ਪਰ ਸੁਭਾਅ ਮੇਲ ਨਹੀਂ ਖਾਂਦਾ, ਦੂਰੀ ਬਣੀ ਰਹੇਗੀ, ਦੁਸ਼ਮਣੀ ਬਣੀ ਰਹੇਗੀ। ਮਜ਼ਹਬ ਵੀ ਇੱਕ ਨਹੀਂ ਕਰ ਸਕੇਗਾ। ਮਜ਼ਹਬ ਦੇਖੋ, ਈਰਾਨ ਤੇ ਇਰਾਕ ਦਾ ਇੱਕੋ ਹੈ, ਨੌ ਸਾਲ ਤੱਕ ਲੜਦੇ ਰਹੇ। ਮਜ਼ਹਬ ਦਾ ਕੀ ਹੈ? ਮਜ਼ਹਬ ਅਫਗਾਨੀਆਂ ਦਾ ਇੱਕੋ ਹੀ ਹੈ, ਸਾਰੇ ਮੁਸਲਮਾਨ ਨੇ। ਇਹ ਕਬੀਲੇ ਇੱਕ ਹਜ਼ਾਰ ਸਾਲ ਤੋਂ ਲੜ ਰਹੇ ਨੇ, ਇੱਕ ਹਜ਼ਾਰ ਸਾਲ। ਉੱਥੇ ਚੈਨ ਨਹੀਂ ਹੈ। ਇਸ ਵਾਸਤੇ ਪੰਜਾਬੀ ਦੇ ਕਹਾਵਤ ਹੋ ਗਈ, ਕਾਬਲ ਦੇ ਜੰਮਿਆਂ ਨੂੰ ਨਿਤ ਮੁਆਜ਼ਾ। ਮਜ਼ਹਬ ਵੀ ਮਨੁੱਖ ਨੂੰ ਇੱਕ ਨਹੀਂ ਕਰਦਾ, ਭਾਸ਼ਾ ਵੀ ਇੱਕ ਨਹੀਂ ਕਰਦੀ। ਬਾਈ ਤੇਈ ਦੇਸ਼ ਨੇ ਅਰਬ ਦੇਸ਼, ਭਾਸ਼ਾ ਸਾਰਿਆਂ ਦੀ ਅਰਬੀ ਹੈ, ਇੱਕ ਦੂਜੇ ਦੇ ਸਾਰੇ ਹੀ ਦੁਸ਼ਮਣ ਨੇ। ਭਾਸ਼ਾ ਵੀ ਇੱਕ ਨਹੀਂ ਕਰਦੀ, ਜ਼ਾਤ ਪਾਤ ਵੀ ਇੱਕ ਨਹੀਂ ਕਰਦੀ, ਖੂਨ ਵੀ ਇੱਕ ਨਹੀਂ ਕਰਦਾ। ਦੋ ਭਰਾ ਦੇ ਵਿੱਚ ਵੀ ਮੁਕੱਦਮੇਬਾਜ਼ੀ ਦੇਖੀ ਦੀ ਤੇ ਖੂਬ ਲੜਦੇ ਨੇ। ਕੀ ਹੋਇਆ ਜੋ ਖੂਨ ਇੱਕ ਹੈ, ਘਰਾਨਾ ਇੱਕ ਹੈ, ਮਜ਼ਹਬ ਇੱਕ ਹੈ, ਭਾਸ਼ਾ ਇੱਕ ਹੈ? ਨਹੀਂ, ਏਕਤਾ ਉਸ ਦਿਨ ਆਉਂਦੀ ਹੈ। ਕਿਸ ਦਿਨ ਆਉਂਦੀ ਹੈ? ਜਿਸ ਦਿਨ ਸੁਭਾਅ ਇੱਕ ਹੋ ਜਾਣ, ਦੋਹਾਂ ਦੇ ਸੁਭਾਅ ਮੇਲ ਖਾ ਜਾਣ।
ਤੇ ਹੁਣ ਮੈਂ ਅਰਜ਼ ਕਰ ਦਿਆਂ, ਸਾਰੇ ਸੰਸਾਰ ਵਿੱਚ ਏਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ, ਗੁਰੂ ਇੱਕ ਹੈ। ਗੁਰੂ ਹਜ਼ਾਰਾਂ ਨੇ ਤੇ ਪ੍ਰਮਾਤਮਾ ਅਨੇਕਾਂ ਨੇ, ਏਕਤਾ ਨਹੀਂ ਹੋ ਸਕਦੀ। ਜ਼ਾਤ ਪਾਤ ਤੇ ਵੱਖ-ਵੱਖ ਹੈ ਹੀ, ਮਜ਼ਹਬ ਤੇ ਵੱਖ-ਵੱਖ ਹੈ ਹੀ, ਮੁਲਕ ਤੇ ਵੱਖ-ਵੱਖ ਹੈ, ਇਹਨਾਂ ਦੇ ਨਾਂ ਤੇ ਤੇ ਏਕਤਾ ਹੋਵੇਗੀ ਨਹੀਂ। ਤੇ ਜੇ ਰੱਬ ਵੀ ਵੱਖ-ਵੱਖ ਹੈ, ਗੁਰੂ ਵੀ ਵੱਖ-ਵੱਖ ਹੈ, ਤੇ ਫਿਰ ਕਿਸ ਤਰ੍ਹਾਂ ਏਕਤਾ ਹੋਵੇਗੀ? ਫਿਰ ਤੇ ਦੁਬਿਧਾ ਬਣੀ ਰਹੇ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ। ਇੱਕ ਉਹ ਵਾਹਿਦ ਸ਼ਕਤੀ ਪ੍ਰਮਾਤਮਾ ਇੱਕ ਹੈ, ਉਹ ਗੁਰੂ ਇੱਕ ਹੈ।